ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਜਾਰੀ ਮੁਹਿੰਮ ਦੌਰਾਨ ਐਸਐਸ ਨਗਰ ਪੁਲਿਸ ਨੇ ਅੰਤਰਰਾਸ਼ਟਰੀ ਨਸ਼ਾ ਤਸਕਰੀ ਸਿੰਡੀਕੇਟ ਜੋ ਸੂਬੇ ਵਿੱਚ ਹਿਰੋਇਨ ਦੀ ਤਸਕਰੀ ਲਈ ਜੈਕਟਾਂ ਦੀ ਵਰਤੋਂ ਕਰਦਾ ਸੀ ਦਾ ਪਰਦਾ ਫਾਸ਼ ਕਰਦਿਆਂ ਇਸ ਦੇ ਦੋ ਕਾਰਕੁਨਾ ਨੂੰ 500-500 ਗ੍ਰਾਮ ਹਿਰੋਇਨ ਨਾਲ ਭਰੀਆਂ ਤਿੰਨ ਹਾਫ 슬ੀਵ ਜੈਕਟਾਂ ਸਮੇਤ ਗ੍ਰਿਫਤਾਰ ਕੀਤਾ ਹੈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਦੀਪਕ ਪਾਰਕ ਸਾਡੇ ਮੋਹਾਲੀ ਪੁਲਿਸ ਦੀ ਇੱਕ ਟੀਮ ਜਿਹਦੇ ਵਿੱਚ ਐਸਆਈ surjit ਸਾਡੇ ਐਸਪੀ ਰੂਰਲ ਡੀਐਸਪੀ ਸਾਹਿਬ ਡੇਰਾਬਸੇਤ ਐਸਐਸਓ ਲਾਲਲੂ ਤੇ ਬਾਕੀ ਸੀਆਈਏ ਦਾ ਸਟਾਫ ਈਆਈ ਇਨਚਾਰਜ ਨਾ ਸਭ ਨੇ ਮਿਲ ਕੇ ਜੋ ਹੈ ਇੱਕ ਇੰਟਰਨੈਸ਼ਨਲ ਜਿਹੜਾ ਡਰੱਗ ਦਾ ਸਿੰਡੀਕੇਟ ਹੈ ਉਹਦਾ ਪਰਦਾ ਫਾਸ਼ ਕੀਤਾ ਸੋ ਇਹਨਾਂ ਨੇ ਜਿਹਦੇ ਵਿੱਚ ਜਿਹੜੇ ਬੰਦੇ ਅਰੈਸਟ ਕੀਤੇ ਹੈਗੇ ਇਹਨਾਂ ਦਾ ਇੱਕ ਵੱਖਰਾ ਮੋਡਸ ਆਪ੍ਰੈਂਡਿਕ ਸੀਗਾ ਉਹ ਮੈਂ ਮੋਟਰਸਪ੍ਰਿੰਟ ਲਈ ਤੁਹਾਨੂੰ ਇਹ ਜਿਹੜੀ ਜੈਕਟ ਹੈਗੀ ਜਿਹਦੇ ਅਸੀਂ ਹੁਣ ਬੁਲੰਦੇ ਬਣਾਤੇ ਉਹ ਦਿਖਾਣਾ ਚਾਹਨਾ ਤੇ ਇਸ ਤਰੀਕੇ ਦੇ ਨਾਲ ਜਿਹੜੀ ਉਹ ਅ ਜਿਹੜੀ ਉਹ ਜੈਕਟ ਹੈਗੀ ਹੈ ਉਹਦੇ ਵਿੱਚ ਜਿਹੜੀ ਫਲਫੀ ਵਾਲੀ ਜੈਕਟ ਹੁੰਦੀ ਹੈ ਉਹਦੇ ਅੰਦਰ ਸਿਲਕੇ ਤੇ ਹੀਰੋਇਨ ਦੇ ਸਬੰਧ ਵਿੱਚ ਕਰ ਰਹੇ ਸੀਗੇ ਸੋ ਕਾਫੀ ਇਹਨਾਂ ਦੀ ਇਨਫੋਰਮੇਸ਼ਨ ਬਿਲਡ ਕਰਕੇ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ ਇਸ ਤਰੀਕੇ ਦੀ ਤਿੰਨ ਜੈਕਟ ਸਾਨੂੰ ਮਿਲੀ ਹੈ ਇੱਕ ਦੇ ਵਿੱਚ 1 ਕਿਲੋ ਈਚ ਜੈਕਟ ਦੇ ਵਿੱਚ ਸੀ ਕਿ ਤੋ 1.5 ਕਿਲੋ ਹਿਰੋਇਨ ਜਿਹੜੀ ਹੈ ਸੀ ਉਹਦੀ ਰਿਕਵਰੀ ਹੋਈ ਸੋ ਇਹਦੀ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ ਉਹਦੇ ਅਕੋਰਡਿੰਗ ਇਹ ਸਾਹਮਣੇ ਆਇਆ ਹੈ ਕਿ ਇਹ ਕੋਈ ਦਿੱਲੀ ਤੋਂ ਇਹ ਲੈ ਕੇ ਆਂਦੇ ਸੀਗੇ ਦਿੱਲੀ ਦੇ ਵਿੱਚ ਜਿਹੜਾ ਉਹਨਾਂ ਤੇ ਕਿੰਨਾ ਨੇ ਦੱਸਿਆ ਹੈ ਲੈ ਦਿੱਲੀ ਕੋਈ ਅਫਗਾਨ ਜਿਹੜਾ ਨੈਸ਼ਨਲ ਹੈਗਾ ਉਹਦੇ ਨਾਲ ਇਹ ਸੰਪਰਕ ਤੇ ਸੀਗੇ ਉਹਦੇ ਰਾਹੀਂ ਇਹ ਜਿਹੜੀ ਹਿਰੋਇਨ ਪਕਚੋਰ ਕਰਦੇ ਸੀਗੇ ਤੋਂ ਉਸ ਤੋਂ ਬਾਅਦ ਇਹ ਆਪਣੇ ਅਸੋਸੀਏਟਸ ਦੇ ਵਿੱਚ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਡਿਸਟ੍ਰਿਬਿਊਟ ਵੀ ਕਰਦੇ ਸੀ। ਸੋ ਇਹਦੇ ਵਿੱਚ ਜਿਹੜਾ ਦੋ ਬੰਦੇ ਮੇਨ ਫੜੇ ਗਏ ਇੱਕ ਤਾਂ ਸੁਖਦੀਪ ਸਿੰਘ ਏਲੀਅਸ ਰਾਜਾ son of ਜਸਵੰਤ ਸਿੰਘ ਇਹ ਪਾਣਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ ਤੇ ਦੂਜਾ ਕ੍ਰਿਸ਼ਨ son of ਰਾਜਪਾਲ ਇਹ ਰੋहतक ਹਰਿਆਣਾ ਦਾ ਰਹਿਣ ਵਾਲਾ ਹੈਗਾ। ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਕਿ ਨਾਮਜ਼ਦ ਹੈਗੇ ਲਖਵਿੰਦਰ ਸਿੰਘ son of ਜਗਤਾਰ ਸਿੰਘ ਇਹ ਕੋਟਕਪੂਰਾ ਫਰੀਦਕੋਟ ਦਾ ਤੇ ਚੌਥਾ ਲਵਕ੍ਰੀਸ਼ ਸਿੰਘ son of ਜਗੀਰ ਸਿੰਘ ਇਹ ਮੱਖੋ ਮਾਜਰਾ ਕਰਨ ਨਾਲ ਹਰਿਆਣਾ ਦਾ ਰਹਿਣਾ ਲੱਗ। ਸੋ ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈਗਾ ਇਹਨਾਂ ਤੋਂ ਇੱਕ ਜੁੰਡਾ ਹੀ ਹੋਰਾਂ ਗੱਡੀ ਵੀ ਰਿਕਵਰ ਕੀਤੀ ਹੈ। ਸੋ ਇਹਨਾਂ ਦੇ ਹੁਣ ਤੱਕ ਜਿਹੜੀ ਪੁਸ਼ਕਸ਼ੇ ਦੌਰਾਨ ਸਾਹਮਣੇ ਆਈ ਹੈ ਗੱਲ ਤੋਂ ਇਹਨਾਂ ਦਾ ਕ੍ਰਿਮਿਨਲ ਪਿਛੋਕੜ ਵੀ ਹੈਗਾ ਸੁਖਦੀਪ ਜੋ ਹੈ ਇਹਦੇ ਉੱਤੇ ਕਿਡਨੈਪਿੰਗ ਦਾ ਕੇਸ ਹੈਗਾ 2020 ਦਾ ਉਸ ਤੋਂ ਬਾਅਦ ਫਰੀਦਕੋਟ ਜੇਲ੍ਹ ਦੇ ਵਿੱਚ ਮਈ 2024 ਦੇ ਵਿੱਚ ਬਾਹਰ ਆਇਆ ਤਾਂ ਸਾਡੇ ਅਕੋਰਡਿੰਗ ਉਸ ਤੋਂ ਬਾਅਦ ਇਹ ਜਿਹੜਾ ਹਿਰੋਇਨ ਦਾ ਸੰਬੰਧਿੰਗ ਹੈ ਉਹਦੇ ਵਿੱਚ ਲਿਪਟ ਹੋ ਗਿਆ ਦੂਜਾ ਜਿਹੜਾ ਇਹਨਾਂ ਦਾ ਸਾਥੀ ਹੈਗਾ ਉਹਦੇ ਕਿਲਾਫ਼ ਵੀ ਸਾਨੂੰ ਵਕਫਤ ਜਿਹੜੇ ਹੈਗੇ ਆ ਕਿ ਕਟੋ-ਕਟ 10 ਪਰਚੇ ਇੱਕ ਅਸੋਸੀਏਟ ਹੋਰ ਦੇ ਵੀ ਸਾਹਮਣੇ ਆਏ ਸੋ ਬਾਕੀ ਦੇ ਕ੍ਰਿਨਲ ਬੈਕਗਰਾਉਂਡ ਅਸੀਂ ਚੈੱਕ ਕਰ ਰਹੇ ਹਾਂ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਕਰਾਂਗੇ ਬਾਕੀ ਜਿਹੜੀ ਇੰਟਰਸਟਿਡ ਇਨਫੀਕੇਸ਼ਨ ਹੈਗੀ ਹੈ ਉਹ ਸਾਡੀ ਬકરી ਵਖਰੀ ਜਿਹੜੀ ਏਜੰਸੀਸ ਹੈ ਉਹਨਾਂ ਨਾਲ ਤਾਲਮਿਲ ਕਰਕੇ ਦੂਜੇ ਸਟੇਟਸ ਦੀ ਪੁਲਿਸ ਨਾਲ ਤਾਲਮਿਲ ਕਰਕੇ ਇਹਦੀ ਪੂਰੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇ ਸਰ